ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਬਾਰੇ ਵਧੀਆ ਤੋਂ ਵਧੀਆ ਜਾਣਕਾਰੀ ਦੇ ਰਹੇ ਹਾਂ ਕਿ ਕਿਵੇਂ ਤੁਸੀਂ ਇਹਨਾਂ ਸਕੀਮਾਂ ਦਾ ਲਾਭ ਉਠਾ ਸਕੋਗੇ, ਇਹਦੇ ਬਾਰੇ ਅਸੀਂ ਵਿਸਥਾਰ 'ਚ ਦੱਸ ਰਹੇ ਹਾਂ। ਤੇ ਵੀਡੀਓ ਦੇਖਣ ਤੋਂ ਪਹਿਲਾਂ ਇਹ ਜ਼ਰੂਰ ਕਹਾਂਗੇ ਕਿ ਵੀਡੀਓ ਪੂਰੀ ਦੇਖਿਓ, ਤਾਂ ਹੀ ਤੁਹਾਨੂੰ ਇਸ ਦਾ ਲਾਭ ਮਿਲ ਸਕੇਗਾ। ਸੋ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਉਹ ਕਈ ਕਿਸਾਨਾਂ ਦੇ ਨਾਲ ਸੰਬੰਧਿਤ ਹੈ, ਜਿਹੜੇ ਕਿ 2000 ਵਾਲੀ PM Samman Nidhi ਯੋਜਨਾ ਹੈ, ਉਸ ਦੀ ਕਿਸ਼ਤ ਤੋਂ ਵਾਂਝੇ ਰਹਿ ਚੁੱਕੇ ਨੇ ਤੇ ਉਹਨਾਂ ਨੂੰ ਇਹਦਾ ਲਾਭ ਨਹੀਂ ਮਿਲ ਰਿਹਾ। ਜਿਹੜੇ ਰਜਿਸਟਰ ਹੋ ਚੁੱਕੇ ਨੇ ਉਹਨਾਂ ਨੂੰ ਮਿਲ ਰਿਹਾ ਤੇ ਕੁਝ ਰਹਿ ਚੁੱਕੇ ਨੇ, ਉਹਨਾਂ ਨੂੰ ਕਿਵੇਂ ਮਿਲੇਗਾ ਇਹ ਲਾਭ, ਇਹੀ ਅਸੀਂ ਇਸ ਵੀਡੀਓ 'ਚ ਦੱਸਾਂਗੇ। ਇਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ Google Chrome browser ਖੋਲ੍ਹਣਾ ਹੈ। ਇਹਦੇ 'ਚ ਲਿਖਣਾ ਹੈ pmkisan। ਜਦੋਂ ਤੁਸੀਂ ਇਸ ਨੂੰ pmkisan ਖੋਲ੍ਹੋਗੇ, ਇੱਥੇ ਤੁਹਾਨੂੰ ਇਹੋ ਜਿਹਾ ਇੰਟਰਫੇਸ ਕੁਛ ਨਜ਼ਰ ਆਏਗਾ। ਇਹਦੇ 'ਚ ਤੁਹਾਨੂੰ ਵੱਖ-ਵੱਖ ਆਪਸ਼ਨਾਂ ਨਜ਼ਰ ਆਉਣਗੀਆਂ। ਤੁਸੀਂ ਸਿਰਫ ਫਾਰਮਰ ਕੋਰਨਰ ਖੋਲ੍ਹਣਾ ਹੈ ਤੇ ਨਿਊ ਫਾਰਮਰ ਰਜਿਸਟ੍ਰੇਸ਼ਨ 'ਚ ਜਾਣਾ ਹੈ। ਇਹ ਫਾਰਮ ਉਹਦੇ ਲਈ ਫਿਲ ਕਰਨਾ ਜਿਹੜਾ ਕਿ ਇਸ ਦਾ ਪਹਿਲਾਂ ਲਾਭਪਾਤਰੀ ਨਹੀਂ ਬਣ ਚੁੱਕਿਆ, ਜਿਸ ਨੂੰ ਕਿ 2000 ਵਾਲੀ ਕਿਸ਼ਤ ਨਹੀਂ ਮਿਲ ਰਹੀ ਤੇ ਉਸ ਦਾ ਫਾਰਮ ਕਦੇ ਵੀ ਫਿਲ ਨਹੀਂ ਕੀਤਾ ਗਿਆ। ਤਾਂ ਇੱਥੇ ਤੁਸੀਂ ਉਹਨੂੰ ਰਜਿਸਟਰ ਕਰਨ ਲਈ ਆਪਣਾ ਆਧਾਰ ਕਾਰਡ ਨੰਬਰ ਜਿਹੜਾ ਦਿਓਗੇ। ਇੱਦਾਂ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਜਿਹੜਾ ਟਾਈਪ ਕਰਨਾ ਇੱਥੇ, ਤੇ ਬਾਅਦ 'ਚ ਇੱਥੇ ਇੱਕ ਕੈਪਚਾ ਫਿਲ ਕਰ ਦੇਣਾ ਹੈ। ਇਹਨੂੰ ਅਸੀਂ ਕੈਪਚਾ ਫਿਲ ਦੁਬਾਰੇ ਕਰਨਾ ਪੈਣਾ ਕਿਉਂਕਿ ਇਹ ਥੋੜ੍ਹਾ ਜਿਹਾ ਗਲਤ ਹੋ ਗਿਆ। ਤੇ ਜਿਹੜੇ ਵੀ ਅੱਖਰਾਂ ਦਾ ਕੈਪਚਾ ਦਿੱਤਾ ਹੋਇਆ, ਇਹੀ ਤੁਸੀਂ ਇੱਥੇ ਫਿਲ ਕਰਨਾ ਹੈ। ਤੇ ਇਹਨੂੰ ਅਸੀਂ ਕੰਟੀਨਿਊ ਕਰ ਦੇਣਾ ਹੈ। ਇੱਥੇ ਆ ਰਿਹਾ "Record not found with given detail", ਭਾਵ ਕਿ ਇਹ ਜਿਹੜਾ ਕਿਸਾਨ ਹੈ, ਇਹ ਪਹਿਲਾਂ ਤੋਂ ਇਸ ਦਾ ਲਾਭ ਨਹੀਂ ਲੈ ਰਿਹਾ।
ਜਦੋਂ ਅਸੀਂ ਨਵੇਂ ਕਿਸਾਨ ਦੀ ਰਜਿਸਟ੍ਰੇਸ਼ਨ ਕਰਨੀ ਹੈ, ਫਾਰਮ ਭਰਨਾ ਹੈ, ਤਾਂ ਇਹ ਜ਼ਰੂਰ ਪੁੱਛੇਗਾ record not found with given detail। ਇਹਦਾ ਕਹਿਣਾ ਇਹ ਹੈ ਕਿ ਇਹ ਜਿਹੜਾ ਕਿਸਾਨ ਹੈ, ਇਹ ਪਹਿਲਾਂ ਤੋਂ ਇਸ ਦਾ ਲਾਭ ਨਹੀਂ ਲੈ ਰਿਹਾ। Do you want to registered on pmkisan portal? ਕਿ ਤੁਸੀਂ ਇਸ ਕਿਸਾਨ ਨੂੰ ਰਜਿਸਟਰ ਕਰਨਾ, ਤੁਸੀਂ ਯੈਸ ਕਰ ਦੇਣਾ ਇਹਨੂੰ। ਯੈਸ ਕਰਦੇ ਹੀ ਤੁਹਾਡੇ ਕੋਲ ਇਹ ਰਜਿਸਟ੍ਰੇਸ਼ਨ ਫਾਰਮ ਹੈ ਜਿਹੜਾ ਖੁੱਲ੍ਹ ਕੇ ਸਾਹਮਣੇ ਆ ਜਾਏਗਾ। ਇੱਥੇ ਤੁਸੀਂ ਆਪਣੀ ਸਟੇਟ ਚੂਜ਼ ਕਰਨੀ ਹੈ, ਇੱਥੇ ਡਿਸਟ੍ਰਿਕਟ, ਇੱਥੇ ਸਬ ਡਿਸਟ੍ਰਿਕਟ, ਇੱਥੇ ਬਲਾਕ ਅਤੇ ਇੱਥੇ ਪਿੰਡ। ਇੱਥੇ ਜਿਹੜੇ ਕਿਸਾਨ ਨੂੰ ਇਹ 2000 ਵਾਲੀ ਕਿਸ਼ਤ ਮਿਲਣੀ ਹੈ ਉਹਦਾ ਨਾਮ, ਇੱਥੇ ਜੈਂਡਰ ਉਹਦਾ ਮੇਲ ਹੈ ਜਾਂ ਫੀਮੇਲ ਹੈ, ਇੱਥੇ ਜਿਹੜਾ ਹੈ ਉਹਦੀ ਕਾਸਟ ਕਿਹੜੀ, ਜਨਰਲ ਕਾਸਟ ਨਾਲ ਸੰਬੰਧਿਤ ਹੈ ਜਾਂ SC ST 'ਚ ਹੈ। ਫਾਰਮਰ ਟਾਈਪ 'ਚ ਆ ਜਾਣਾ ਹੈ। ਇੱਥੇ ਜੇ ਤਾਂ ਉਹਦੇ ਕੋਲ 1 ਤੋਂ 2 ਹੈਕਟੇਅਰ ਜ਼ਮੀਨ ਹੈ ਤਾਂ ਇਹ ਕਲਿੱਕ ਕਰ ਦੇਣਾ ਹੈ, ਨਹੀਂ ਤਾਂ ਅਦਰ 'ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਨੂੰ ਆਧਾਰ ਕਾਰਡ ਨੰਬਰ ਆਪਣੇ ਆਪ ਫਿਲ ਹੋ ਕੇ ਆ ਜਾਏਗਾ। IFSC code ਆਪਣੇ ਬੈਂਕ ਦਾ ਜਿਹੜਾ ਇੱਥੇ ਦੇ ਦੇਣਾ, ਬੈਂਕ ਦਾ ਨਾਮ ਦੇ ਦੇਣਾ, ਅਕਾਊਂਟ ਨੰਬਰ ਜਿਸ 'ਚ ਪੇਮੈਂਟ ਆਉਣੀ ਹੈ, ਐਡਰੈਸ, ਫਿਰ ਇਹ ਸਬਮਿਟ ਫਾਰ ਆਧਾਰ ਔਥੈਂਟੀਕੇਸ਼ਨ ਇੱਥੇ ਕਲਿੱਕ ਕਰ ਦੇਣਾ। ਇੱਥੇ ਤੁਸੀਂ ਉਹਦਾ ਕਿਸਾਨ ਦਾ ਮੋਬਾਇਲ ਨੰਬਰ ਦੇ ਦੇਣਾ, ਇੱਥੇ ਡੇਟ ਆਫ ਬਰਥ ਅਤੇ ਇੱਥੇ ਫਾਦਰ ਨੇਮ, ਭਾਵ ਕਿ ਪਿਤਾ ਜੀ ਦਾ ਨਾਮ ਹੈ ਉਹਦਾ। ਇੱਥੇ ਤੁਸੀਂ ਹੁਣ ਇਹ ਡਿਟੇਲ ਦੇਣੀ ਹੈ ਕਿ ਜਿਹੜਾ ਕਿਸਾਨ ਇਹ ਭਰ ਰਿਹਾ ਫਾਰਮ, ਉਹਦੀ ਜਿਹੜੀ ਜ਼ਮੀਨ ਹੈ ਉਹਦਾ ਉਹ ਇਕੱਲਾ ਹੱਕਦਾਰ ਹੈ ਜਾਂ ਜੁਆਇੰਟ ਖਾਤਾ ਹੈ ਉਹਦਾ ਜਿਹੜਾ, ਭਾਵ ਕਿ ਉਹ ਦੋ ਜਣਿਆਂ ਦੀ ਇੱਕ ਜ਼ਮੀਨ ਤਾਂ ਨਹੀਂ। ਇੱਥੇ ਜੇ ਸਿੰਗਲ ਹੈ ਤਾਂ ਸਿੰਗਲ, ਨਹੀਂ ਤਾਂ ਜੁਆਇੰਟ। ਇੱਥੇ ਤੁਸੀਂ ਜਿਹੜਾ ਜ਼ਮੀਨ ਦਾ ਵੇਰਵਾ ਐਡ ਕਰਨਾ ਹੈ। ਇੱਥੇ ਤੁਸੀਂ ਐਡ 'ਤੇ ਜਾਓਗੇ, ਐਡ 'ਤੇ ਜਾਓਗੇ ਤਾਂ ਜ਼ਮੀਨ ਦਾ ਵੇਰਵਾ ਜਿਹੜਾ ਭਰਨਾ ਪਏਗਾ ਤੁਹਾਨੂੰ ਕਿ ਇੱਥੇ ਦੇਖੋ, ਆ ਦੇਖੋ ਸੀਰੀਅਲ ਨੰਬਰ, ਤੁਸੀਂ ਉਸ ਕਿਸਾਨ ਦੇ ਜ਼ਮੀਨ ਦਾ ਜਿਹੜਾ ਵੇਰਵਾ ਦੇਣਾ। ਐਡ 'ਤੇ ਜਾਓਗੇ ਤਾਂ ਇੱਥੇ ਦੇਖੋ ਆ ਖਾਤਾ ਨੰਬਰ ਮੰਗ ਰਿਹਾ, ਇੱਥੇ ਖਸਰਾ ਨੰਬਰ ਅਤੇ ਏਰੀਆ ਕਿੰਨਾ ਹੈ, ਭਾਵ ਕਿ ਕਿੰਨੀ ਜ਼ਮੀਨ ਹੈ ਉਹਦੀ। ਫਿਰ ਇਹ 'ਤੇ ਕਲਿੱਕ ਕਰ ਦੇਣਾ ਤੁਸੀਂ, ਸੇਵ 'ਤੇ ਕਲਿੱਕ ਕਰਕੇ ਸਬਮਿਟ ਹੋ ਜਾਏਗਾ ਤੁਹਾਡਾ ਫਾਰਮ ਅਤੇ ਤੁਹਾਨੂੰ ਇਹਦਾ ਮੈਸੇਜ ਜਿਹੜਾ ਫੋਨ 'ਤੇ ਆ ਜਾਏਗਾ, ਤੁਸੀਂ ਰਜਿਸਟਰਡ ਹੋ ਚੁੱਕੇ ਹੋ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਕਦੇ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਸਾਡੀਆਂ ਅਗਲੀ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਣ। ਬਹੁਤ ਬਹੁਤ ਧੰਨਵਾਦ।